ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ ਪਿੰਡ ਦੁਲਮਾ, ਨਜ਼ਦੀਕ ਸਦੌੜ, ਸਦੌੜ ਦੇ ਕੋਲੇ ਪਿੰਡ ਪੈਂਦਾ ਦੁਲਮਾ ਕਲਾਂ ਤੇ ਜ਼ਿਲ੍ਹਾ ਪੈ ਜਾਂਦਾ ਇਹਨੂੰ ਮਲੇਰਕੋਟਲਾ। ਤੇ ਮੋਬਾਈਲ ਨੰਬਰ ਆ ਵੀਰਾਂ ਦਾ ਬਾਨਵੇਂ ਜ਼ੀਰੋ ਛੱਤੀ ਟ੍ਰਿਪਲ ਜ਼ੀਰੋ ਜ਼ੀਰੋ ਅੱਠ, ਬਾਨਵੇਂ ਜ਼ੀਰੋ ਛੱਤੀ ਟ੍ਰਿਪਲ ਜ਼ੀਰੋ ਜ਼ੀਰੋ ਅੱਠ ਬਈਆਂ ਦਾ ਮੋਬਾਈਲ ਨੰਬਰ ਆ।
ਯਾਰ ਬੋਲਦੇ ਕਾਹਤੋਂ ਤੁਸੀਂ? ਪਹਿਲਾਂ ਮੈਨੂੰ ਆਦਾ ਤੇ ਤੂੰ ਚੁੱਪ ਕਰਕੇ ਆਪਦਾ ਲਿਆਈ ਚੱਲ, ਗੇੜੇ ਕਢਾਈ ਚੱਲ ਤੂੰ ਯਾਰ।
ਸਾਹਮਣੇ ਸਕਰੀਨ ਤੇ ਜੇ ਆਪਾਂ ਝੋਟੀ ਦੇਖ ਰਹੇ ਹਾਂ, ਦੂਜਾ ਸੂਆ ਸੂਰੀ ਆ। ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਤੇ H H L D B ਦੇ ਸੀਮਨ ਦੀ ਆਪ ਆ, ਦੂਜਾ ਸੂਆ ਸੂਰੀ ਆ। ਇਸ ਵਕਤ ਇਹਦੇ ਐਲ ਡੀ ਐਫ ਦਾ ਸੀਮਨ ਲੱਗਿਆ ਹੋਇਆ। ਅੱਜ ਸੂਣ ਦੇ ਵਿੱਚ ਤਿੰਨ ਚਾਰ ਦਿਨ ਬਾਕੀ ਆ। ਤੇ ਬਾਕੀ ਬੈਕ ਸਾਈਡ ਤੋਂ ਪਿੱਠੇ ਵਗੈਰਾ ਦੇਖੋ, ਸੋਹਣੇ ਸਾਫ ਸੁਥਰੇ ਚੌੜੇ ਪਿੱਠੇ ਦੀ ਆ ਤੇ ਚੌਦਾਂ ਕਿਲੋ ਦੁੱਧ ਪਲੂਣ ਨੇ ਪਹਿਲੇ ਸੂਏ ਨੇ ਪਾਤਾ। ਕੱਦ ਕਾਠ ਚੰਗਾ, ਬੋਡੀ ਸਟਰਕਚਰ ਵਗੈਰਾ ਚੰਗਾ। ਤੇ ਬਾਕੀ ਗੱਲ ਕਰੀਏ ਲੇਵੇ ਦੀ, ਥਣਾਂ ਦੀ, ਪੂਰੇ ਗਿੱਠ ਗਿੱਠ ਦੇ ਥਣ ਪਏ ਆ। ਤਿੰਨ ਚਾਰ ਕੁ ਦਿਨ ਅਜੇ ਸੂਣ ਦੇ ਵਿੱਚ ਲੈਂਦੀ ਆ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਵੀਰ ਕਹਿੰਦਾ ਗਾੜੀ ਵੀ ਇਕੱਲੀ ਇਹਦੀ ਸਵਾ ਦੋ ਕਿੱਲੋ ਤੋਂ ਉੱਪਰ ਦੀ ਤਾਂ ਝੋਟੀ ਦੀ ਗਾੜੀ ਆ। ਸੋ ਦੇਖੋ ਸਿੰਗ ਮੂੰਹ ਮੱਥਾ ਤੇ ਬਾਕੀ ਚਮਕ ਧਮਕ ਤੇ ਗੁੱਲੇ ਵਾਲਾ ਥਣ, ਹੱਥੀ ਚਵਾਈ ਵਾਲਾ, ਕੋਈ ਭੂਰ ਸਰਲਾ ਨਹੀਂ, ਮੋਟੀ ਚਵਾਈ ਦੀ। ਇਸ ਵਾਰ ਆਪਾਂ ਜੇ ਚੰਗੀ ਕੇਅਰ ਕਰਾਂਗੇ ਝੋਟੀ ਦੀ ਤਾਂ ਤੁਸੀਂ ਪੰਦਰਾਂ ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਸੋ ਦੁੱਧ ਪਾ ਦੂ ਸੋਲਾਂ ਸਤਾਰਾਂ, ਪਰ ਪੰਦਰਾਂ ਕਿਲੋ ਨਾਰਮਲ ਮੌਸਮ ਦੇ ਅਕੋਰਡਿੰਗ ਝੋਟੀ ਪਾਉਣ ਵਾਲੀ ਆ। ਸੋ ਬਾਨਵੇਂ ਜ਼ੀਰੋ ਛੱਤੀ ਟ੍ਰਿਪਲ ਜ਼ੀਰੋ ਜ਼ੀਰੋ ਅੱਠ ਬਾਈਆਂ ਦਾ ਮੋਬਾਈਲ ਨੰਬਰ ਆ। ਸੋ ਬੈਕ ਸਾਈਡ ਤੋਂ ਪਿੱਠਾ ਵਗੈਰਾ ਦੇਖੋ, ਚੰਗੀ ਅਸਲ ਜਿੰਦ ਜਾਨ ਮੋਹਰਾ ਦੇ ਵਿੱਚ ਪੈਂਦੀ ਆ। ਸਿਰਫ ਟੇਲ ਵੀ ਇਹਦੀ ਗੋਡਿਆਂ ਤੱਕ ਆਉਂਦੀ ਆ, ਲੰਬੀ ਗਰਦਨ ਦੇ ਵਿੱਚ ਆ, ਸੋ ਕਾਲੀ ਚਮੜੀ ਦੇ ਵਿੱਚ। ਸੋ ਥਣ ਹਵਾਨੇ ਦੀ ਸੋਹਣੀ ਸਾਫ ਸੁਥਰੀ ਆ। ਤੇ ਵੀਰ ਕਹਿੰਦਾ ਰੇਟ ਇਹਦਾ ਬਿਲਕੁਲ ਆਪਾਂ ਵਾਜਬ ਕਰਾਂਗੇ ਤੇ ਸੋਹਣੇ ਸਾਫ ਸੁਥਰੇ ਥਣ ਲਵੇ ਦੀ, ਕਿਸੇ ਪਾਸਿਓਂ ਹੱਥ ਤਰਾਣੀ। ਪਿੰਡ ਦੁਲਮਾ ਕਲਾਂ ਤੇ ਨੇੜੇ ਸਦੌੜ ਦੇ ਆ ਗਿਆ, ਜ਼ਿਲ੍ਹਾ ਇਹਨੂੰ ਮਲੇਰਕੋਟਲਾ ਪੈ ਗਿਆ। ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਦੂਜਾ ਸੂਆ ਸੂਰੀ ਆ, ਦੋ ਚਾਰ ਦਿਨ ਰਹਿ ਗਏ ਪੈਂਡਿੰਗ ਤੇ ਥਣ ਲੇਵੇ ਦੀ ਬੜੀ ਸੁੱਚੀ ਆ ਤੇ ਘਰ ਦੀ ਬਾਈਆਂ ਦੀ ਝੋਟੀ ਆ। ਐਚ ਉਹਦਾ ਆਪਣਾ ਲਕਸ਼ਮੀ ਡੇਅਰੀ ਵਾਲੇ ਦਾ ਇਸ ਵਾਰ ਇਹਦਾ ਲੱਗਿਆ ਹੋਇਆ ਸੀਮਨ, ਐਚ ਐਲ ਡੀ ਬੀ ਸੀਮਨ ਦੀ ਖੁਦ ਆ ਗਈ, ਹੋਮ ਬਰੀਡ ਬਾਈਆਂ ਦੀ ਝੋਟੀ ਆ। ਤੇ ਰੇਟ ਵੀਰ ਕਹਿੰਦੇ ਬਿਲਕੁਲ ਆਪਾਂ ਜੈਨੂਅਨ ਜਿਹਾ ਕਰਾਂਗੇ ਚੀਜ਼ ਦੇ ਅਕੋਰਡਿੰਗ। ਘਰੇਲੂ ਝੋਟੀ ਆ ਵੀਰਾਂ ਦੀ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਐਡਰੈਸ ਆਪਾਂ ਇੱਕ ਵਾਰ ਫੇਰ ਨੋਟ ਕਰਵਾ ਦਈਏ। ਦੂਜਾ ਸੂਆ ਝੋਟੀ ਸੂਰੀ ਆ, ਚੌਦਾਂ ਕਿਲੋ ਪਲੂਣ ਨੇ ਦੁੱਧ ਦਿੱਤਾਗਾ, ਦੋ ਤਿੰਨ ਦਿਨ ਸੂਣ ਚ ਬਾਕੀ। ਐਚ ਐਲ ਡੀ ਬੀ ਦੇ ਸੀਮਨ ਦੀ ਆਪ ਆ ਗਈ, ਲਕਸ਼ਮੀ ਡੇਅਰੀ ਵਾਲੇ ਸੀਮਨ ਤੋਂ ਗੱਭਣ ਆ, ਉਹ ਵੀਰ ਕਨਫਰਮ ਕਰ ਦੇਣਗੇ ਕਿਹੜਾ ਇਹਦੇ ਸੀਮਨ ਲੱਗਿਆ ਹੋਇਆ ਹੈਗਾ। ਤੇ ਪਿੰਡ ਆ ਗਿਆ ਦੁਲਮਾ, ਨੇੜੇ ਸਦੌੜ ਦੇ ਪੈਂਦਾ ਹੈਗਾ, ਜ਼ਿਲ੍ਹਾ ਮਲੇਰਕੋਟਲਾ ਪੈ ਗਿਆ। ਬਾਨਵੇਂ ਜ਼ੀਰੋ ਛੱਤੀ ਟ੍ਰਿਪਲ ਜ਼ੀਰੋ ਜ਼ੀਰੋ ਅੱਠ ਪੰਜਾਂ ਦਾ ਮੋਬਾਈਲ ਨੰਬਰ ਆ। WhatsApp ਰਾਹੀਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਕੋਲੇ ਜਾ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।